ਇਹ ਸੋਜਾ ਚੂਸ ਤੇ ਸਰੀਰ ਦੇ ਵਿੱਚੋਂ ਦਰਦਾਂ ਨੂੰ ਖਤਮ ਕਰ ਦੇਣ ਵਾਲੀ ਇਹ ਬੂਟੀ।
ਸੋਜਾ ਦਾ ਫਰੂਕੀ ਸਾਹਿਬ ਕਿਸੇ ਵੀ ਪ੍ਰਕਾਰ ਦਾ ਹੋਵੇ, ਅੰਦਰੂਨੀ ਸੋਜ ਹੋਵੇ, ਬਾਹਰੀ ਸੋਜ ਹੋਵੇ, ਮੋਚ ਸੱਟ ਲੱਗ ਜਾਵੇ, ਮੋਚ ਆ ਜਾਵੇ, ਹਰ ਤਰ੍ਹਾਂ ਦੀ ਸੋਜ ਨੂੰ ਬਿਲਕੁਲ ਖਤਮ ਕਰ ਦਿੰਦੀ ਹੈ।
ਕਿਸੇ ਵੀ ਤਰ੍ਹਾਂ ਦਾ,
ਸੋਜ ਆਉਣ ਲੱਗ ਜਾਂਦੀ ਹੈ ਪੇਟ ਦੇ ਨੀਚੇ ਥੱਲੇ ਜਾਂ ਉੱਦਾਂ ਵੀ ਸੋਜ ਰਹਿੰਦੀ ਆ, ਉਹਦੇ ਲਈ ਬਹੁਤ ਫਾਇਦੇਮੰਦ ਹੈ।
ਜਿਹਦੇ ਗਠੀਏ ਦੇ ਜੋੜਾਂ ਦੇ ਵਿੱਚ ਸੋਜ ਆ ਜਾਂਦੀ ਆ, ਦਰਦ ਹੋਣ ਲੱਗ ਜਾਂਦਾ, ਜਿਨ੍ਹਾਂ ਨੂੰ ਉਹ ਪ੍ਰੋਬਲਮ ਆ, ਉਹਨਾਂ ਨੂੰ ਤਾਂ ਬਹੁਤ ਹੀ ਵਧੀਆ ਗੁਣਕਾਰੀ ਬੂਟੀ ਹੈ ਜੀ ਇਹ।
ਤੇ ਚਿਹਰੇ ਲਈ ਬਹੁਤ ਵਧੀਆ ਹੁੰਦੇ ਨੇ ਜੀ, ਜਿਨ੍ਹਾਂ ਤੇ ਝੁਰੜੀਆਂ ਪੈ ਜਾਣ ਜਾਂ ਮਾਸ ਢਿੱਲਾ ਹੋ ਜਾਵੇ ਉਮਰ ਤੋਂ ਪਹਿਲਾਂ, ਉਹਦੇ ਲਈ ਬਹੁਤ ਵਧੀਆ ਹੈ।
ਬੂਟੀ ਹੈਗੀ ਹੈ, ਇਹ ਬੂਟੀ ਸਰੀਰ ਦੇ ਆ ਰੜਕਾਂ ਕੱਢ ਦਿੰਦੀ ਹੈ, ਯਾਨੀ ਕਿ ਕਿਸੇ ਦੇ ਲੀਵਰ 'ਚ ਪ੍ਰੋਬਲਮ ਹੈ, ਕਿਸੇ ਨੂੰ ਸਕਿਨ ਦੀ ਪ੍ਰੋਬਲਮ ਹੈ, ਕਿਸੇ ਦੀ ਸਕਿਨ ਲਟਕ ਗਈ ਹੈ, ਢਿੱਲੀ ਪੈ ਗਈ ਹੈ, ਉਮਰ ਤੋਂ ਪਹਿਲਾਂ ਜਿਹੜਾ ਬੰਦਾ ਬੁੱਢਾ ਦਿਖਣ ਲੱਗ ਗਿਆ, ਉਹਨੂੰ ਇਹ ਜਵਾਨ ਕਰ ਦੇਗੀ। ਹੈ ਕੀ ਇਹ ਜੀ, ਕੀ ਨਾਂ ਹੈ ਇਹਦਾ?
ਇਹ ਬੂਟੀ ਫਰੂਕੀ ਸਾਹਿਬ ਇਹ ਬਿਮਾਰੀਆਂ ਨੂੰ ਜੜ੍ਹ ਤੋਂ ਖਤਮ ਕਰਨ ਵਾਲੀ, ਤੁਹਾਨੂੰ ਰੋਗ ਮੁਕਤ ਕਰਨ ਵਾਲੀ ਬੂਟੀ ਹੈ, ਨਵਾਂ ਜੀਵਨ ਦੇਣ ਵਾਲੀ, ਕਹਿੰਦੇ ਨੇ ਪੁਨਰ ਜਨਮ ਦੇਣ ਵਾਲੀ।
ਇਹ ਜਿਹੜਾ ਇਹ ਬੰਦਾ ਇਸ ਬੂਟੀ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ, ਜਿਹੜੀ ਕਿ ਇੰਨੇ ਦਿਨਾਂ 'ਚ ਸਾਉਣ ਭਾਦੋ 'ਚ ਕੱਚੇ ਥਾਵਾਂ ਦੇ ਉੱਤੇ ਮੁਫਤ 'ਚ ਮਿਲ ਜਾਂਦੀ ਹੈ, ਤੇ ਉਹਦੀ ਜ਼ਿੰਦਗੀ ਹੈਗੀ ਹੈ ਨਵੀਂ ਹੋ ਜਾਂਦੀ।
ਇਹ ਜੇ ਬੰਦਾ ਬੈੱਡ ਦੇ ਉੱਤੇ ਪੈ ਗਿਆ, ਜਿਹੜਾ ਕਹਿੰਦੇ ਆ ਵੀ ਇਹ ਬੰਦੇ ਦਾ ਲੀਵਰ ਠੀਕ ਨਹੀਂ, ਹਾਰਟ ਠੀਕ ਨਹੀਂ ਹੋ ਸਕਦਾ, ਕਿਡਨੀਆਂ ਠੀਕ ਨਹੀਂ ਹੋ ਸਕਦੀਆਂ, ਮੈਂ ਕਹਿੰਦਾ ਜੀ ਇਹਦਾ ਪ੍ਰਯੋਗ ਕਰਨਾ ਸ਼ੁਰੂ ਕਰ ਦੇਣ, ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਣ, ਬਹੁਤ ਵਧੀਆ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਕਾੜਾ ਦੇਖੋ, ਹੁਣ ਇੰਨਾ ਕੁ ਪੀਸ ਲੈ ਲੈਣਾ ਇਹਦਾ, ਇੰਨਾ ਕੁ ਲੈ ਕੇ ਇਹਨੂੰ ਟੁਕੜੇ ਕਰ ਲਓ, ਉਹਦੇ ਕੱਟ ਲਓ, ਇਹਨੂੰ ਕਰਦ ਨਾਲ ਕੱਟ ਲਓ, ਸੌਖਾ ਹੀ ਹੁੰਦਾ, ਨਰਮੀ ਹੁੰਦੀ ਆ ਇਹ। ਕੱਟ ਕੇ ਇਹਨੂੰ ਉਬਾਲਣਾ ਸ਼ੁਰੂ ਕਰ ਦਿਓ। ਇਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਲਓ, ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਚਾਹੇ ਖਾਲੀ ਪੇਟ ਲੈ ਲਓ, ਚਾਹੇ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਲੈ ਲਓ, ਸੋਜ ਤੁਹਾਡੀ ਘਟਣੀ ਸ਼ੁਰੂ ਹੋ ਜਾਂਦੀ ਆ। ਜਿੰਨੇ ਵੀ ਤੁਹਾਡੇ ਜੋੜਾਂ 'ਚ ਦਰਦ ਆ, ਠੀਕ ਹੋਣਾ ਸ਼ੁਰੂ ਹੋ ਜਾਂਦਾ। ਜਿਹੜੇ ਗਠੀਏ ਵਾਲੇ ਪੇਸ਼ੈਂਟ ਨੇ, ਉਹਨਾਂ ਨੂੰ ਤਾਂ ਬਹੁਤ ਵਧੀਆ ਰਿਜ਼ਲਟ ਦੇ ਜਾਂਦੀ ਹੈ ਜੀ ਇਹ। ਜਿਨ੍ਹਾਂ ਦੇ ਸੋਜ, ਮੰਨ ਲਓ ਹੁਣ ਤੁਸੀਂ ਦੇਖਿਆ ਹੋਣਾ ਕਈਆਂ ਦੇ ਪੈਰਾਂ 'ਤੇ ਸੋਜ ਆ ਗਈ, ਕਿਸੇ ਦੇ ਮੂੰਹ 'ਤੇ ਸੋਜ ਆ ਗਈ, ਅੱਖਾਂ 'ਚ ਸੋਜ ਆ ਗਈ, ਹੈ ਨਾ, ਅੱਖਾਂ ਦੇ ਜਿਹੜੀਆਂ ਗੰਨੀਆਂ ਹੁੰਦੀਆਂ ਇਹਨਾਂ 'ਤੇ ਸੋਜ ਆ ਗਈ, ਉਹ ਸਾਰਿਆਂ 'ਤੇ ਹੀ ਕੰਮ ਕਰਦਾ ਫਰੂਕੀ ਸਾਹਿਬ ਇਹ।
ਜੀ ਜੀ, ਤੁਸੀਂ ਇਹ ਦੇਖੋ, ਇੱਕ ਹੋਰ ਬੂਟੀ ਹੈਗੀ ਹੈ ਜਿਹੜੀ ਡਾਕਟਰ ਸਾਹਿਬ ਦਿਖਾ ਰਹੇ ਨੇ। ਇਹ ਕਿਹੜੀ ਬੂਟੀ ਹੈ ਜੀ ਫਿਰ ਡਾਕਟਰ ਸਾਹਿਬ?
ਇਹਦੇ ਵਿੱਚ ਨਾ ਇੱਕ ਐ ਆ ਦੇਖੋ ਨਿਕਲਿਆ, ਚਲੋ ਇਹਨੂੰ ਇਦਾਂ ਪੱਟ ਲੈਣਾ। ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਉਹਨਾਂ ਦਾ ਪੇਟ ਸਾਫ਼ ਹੋਣ ਲੱਗ ਜੂ। ਜਿਹੜੀ ਆਂਤੜੀਆਂ ਦੇ ਵਿੱਚ ਮਲ ਜੰਮ ਗਿਆ ਜਾਂ ਆਂਤੜੀਆਂ ਖੁਸ਼ਕ ਹੋ ਗਈਆਂ, ਜਿਹੜੀਆਂ ਸਾਡੀਆਂ ਆਂਤੜੀਆਂ ਨੇ ਖੁਸ਼ਕ ਹੋ ਗਈਆਂ, ਉਹਦੇ ਵਿੱਚ ਜਿਵੇਂ ਕਹਿੰਦੇ ਨੇ ਅਸੀਂ ਨਸਾਂ ਦਾ ਜੀ ਵਿੱਚ ਮਲ ਜੰਮਣਾ ਸ਼ੁਰੂ ਹੋ ਗਿਆ, ਬਦਬੂ ਵਾਲੀ ਲੈਟਰੀਨ ਆਉਣ ਲੱਗੀ, ਗੰਦੇ ਪੱਦ ਆਉਣੇ ਸ਼ੁਰੂ ਹੋ ਗਏ, ਉਹ ਸਾਰੀਆਂ ਨੂੰ ਠੀਕ ਕਰ ਦਿੰਦਾ। ਇੱਕ ਵਾਰ ਜਿਨ੍ਹਾਂ ਦਾ ਲੀਵਰ ਖਰਾਬ ਹੋ ਚੁੱਕਿਆ, ਜਿਨ੍ਹਾਂ ਨੂੰ ਹੈਪੇਟਾਈਟਸ ਆ, ਉਹ ਇਹਨੂੰ ਅਜਮਾ ਕੇ ਦੇਖਣ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੱਕ ਫ੍ਰੀ ਵਾਲੀ ਚੀਜ਼ ਸਾਨੂੰ ਦੱਸੀ ਆ ਡਾਕਟਰ ਸਾਹਿਬ ਨੇ, ਤਾਂ ਇੰਨੇ ਵਧੀਆ ਰਿਜ਼ਲਟ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi ਤੇ ਮੇਰੇ ਨਾਲ ਹੈ ਅੱਜ ਇਹ ਸੋਜਾ ਚੂਸ ਤੇ ਸਰੀਰ ਦੇ ਵਿੱਚੋਂ ਦਰਦਾਂ ਨੂੰ ਖਤਮ ਕਰ ਦੇਣ ਵਾਲੀ ਇਹ ਬੂਟੀ। ਇਹ ਬੂਟੀ ਕੀ ਹੈਗੀ ਹੈ, ਕਿਵੇਂ ਦਾ ਕੰਮ ਅਸੀਂ ਇਸ ਬੂਟੀ ਤੋਂ ਲੈ ਸਕਦੇ ਹਾਂ। ਸਾਡੇ ਘਰਾਂ ਦੇ ਆਲੇ ਦੁਆਲੇ ਜਿੱਥੇ ਵੀ ਕੱਚਾ ਥਾਂ ਹੈ, ਅਕਸਰ ਸਾਉਣ ਭਾਦੋ ਦੇ ਵਿੱਚ ਜਿਹੜੀ ਇਹ ਬੂਟੀ ਹੈਗੀ ਹੈ ਇਹ ਮਿਲ ਜਾਂਦੀ ਹੈ। ਤੇ ਇਹਦੇ ਜੇਕਰ ਤੁਹਾਨੂੰ ਅਸੀਂ ਫਾਇਦੇ ਦੱਸਣੇ ਸ਼ੁਰੂ ਕਰ ਦਈਏ ਤਾਂ ਮੈਨੂੰ ਲੱਗਦਾ ਕਿ ਕਈ ਘੰਟੇ ਲੱਗ ਸਕਦੇ ਨੇ। ਪਰ ਅੱਜ ਸਾਡੇ ਨਾਲ ਜਿਹੜੇ ਇੱਥੇ ਇਸ ਬੂਟੀ ਦੇ ਮੋਟੇ-ਮੋਟੇ ਜਿਹੜੇ ਫਾਇਦੇ ਨੇ ਸਮਝਾਉਣ ਵਾਸਤੇ ਸਾਡੇ ਨਾਲ ਨੇ ਜਿਹੜੇ AP electro homeopathy hospital ਨੂੰ ਚਲਾਉਣ ਵਾਲਾ ਜੋੜਾ ਡਾਕਟਰ ਅਮਨਪ੍ਰੀਤ ਜੀ ਤੇ ਡਾਕਟਰ ਪਰਮਜੀਤ ਕੌਰ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਵੀ ਜਿਹੜੇ ਬੂਟੀ ਆਪਣੇ ਹੱਥ ਦੇ ਵਿੱਚ ਲਈ ਖੜੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੋ ਅੱਜ ਤੁਸੀਂ ਦੁਬਾਰਾ ਫੇਰ ਆਏ ਹੋ ਸਾਡੇ।
ਅੱਛਾ ਡਾਕਟਰ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜੀ ਇਹ ਬੂਟੀ ਹੈਗੀ ਹੈ, ਇਹ ਬੂਟੀ ਸਰੀਰ ਦੇ ਆ ਰੜਕਾਂ ਕੱਢ ਦਿੰਦੀ ਹੈ, ਯਾਨੀ ਕਿ ਅਗਰ ਕਿਸੇ ਤੇ ਸੋਜਾ ਆਇਆ, ਕਿਸੇ ਨੂੰ ਦਰਦਾਂ ਹੋ ਰਹੀਆਂ ਨੇ, ਕਿਸੇ ਦੇ ਲੀਵਰ 'ਚ ਪ੍ਰੋਬਲਮ ਹੈ, ਕਿਸੇ ਨੂੰ ਸਕਿਨ ਦੀ ਪ੍ਰੋਬਲਮ ਹੈ, ਕਿਸੇ ਦੀ ਸਕਿਨ ਲਟਕ ਗਈ ਹੈ, ਢਿੱਲੀ ਪੈ ਗਈ ਹੈ, ਉਮਰ ਤੋਂ ਪਹਿਲਾਂ ਜਿਹੜਾ ਬੰਦਾ ਬੁੱਢਾ ਦਿਖਣ ਲੱਗ ਗਿਆ, ਉਹਨੂੰ ਇਹ ਜਵਾਨ ਕਰ ਦੇਗੀ। ਹੈ ਕੀ ਇਹ ਜੀ, ਕੀ ਨਾਂ ਹੈ ਇਹਦਾ?
ਇਹ ਬੂਟੀ ਫਰੂਕੀ ਸਾਹਿਬ ਨਵਾਂ ਜੀਵਨ ਦੇਣ ਵਾਲੀ, ਇਹ ਬਿਮਾਰੀਆਂ ਨੂੰ ਜੜ੍ਹ ਤੋਂ ਖਤਮ ਕਰਨ ਵਾਲੀ, ਤੁਹਾਨੂੰ ਰੋਗ ਮੁਕਤ ਕਰਨ ਵਾਲੀ ਬੂਟੀ ਆ ਇਹ।
ਅੱਛਾ,
ਇਹ ਹਰ ਤਰ੍ਹਾਂ ਦੀ ਬਿਮਾਰੀ ਤੇ ਕੰਮ ਕਰਦੀ ਆ, ਤੁਹਾਨੂੰ ਬਿਲਕੁਲ ਰੋਗ ਮੁਕਤ ਕਰ ਦੂਗੀ ਇਹ। ਇਹ ਇਦਾਂ ਦੀ ਇੱਕ ਬੂਟੀ ਹੈ ਜਿਹਨੂੰ ਅਸੀਂ ਕਹਿ ਦਈਏ ਪੁਨਰਨਵਾ। ਪੁਨਰਨਵਾ ਕਹਿਣ ਦਾ ਕਹਿਣ ਦਾ ਮਤਲਬ ਵੀ ਨਵਾਂ ਜੀਵਨ ਦੇਣ ਵਾਲੀ।
ਪੁਨਰਨਵਾ ਮਤਲਬ?
ਇਹਦਾ ਨਾਂ ਹੀ ਇਦਾਂ, ਨਵਾਂ ਜੀਵਨ ਦੇਣ ਵਾਲੀ ਕਹਿੰਦੇ ਨੇ, ਪੁਨਰ ਜਨਮ ਦੇਣ ਵਾਲੀ।
ਅੱਛਾ, ਇਹ ਨਵਾਂ, ਕੀ ਬਾਤ ਹੈ,
ਇਹ ਜੇ ਬੰਦਾ ਬੈੱਡ ਦੇ ਉੱਤੇ ਪੈ ਗਿਆ, ਜਿਹੜਾ ਕਹਿੰਦੇ ਆ ਡਾਕਟਰ ਵੀ ਇਹ ਬੰਦੇ ਦਾ ਲੀਵਰ ਠੀਕ ਨਹੀਂ ਹੋ ਸਕਦਾ, ਹਾਰਟ ਠੀਕ ਨਹੀਂ ਹੋ ਸਕਦਾ, ਕਿਡਨੀਆਂ ਠੀਕ ਨਹੀਂ ਹੋ ਸਕਦੀਆਂ, ਮੈਂ ਕਹਿੰਦਾ ਜੀ ਇਹਦਾ ਪ੍ਰਯੋਗ ਕਰਨਾ ਸ਼ੁਰੂ ਕਰ ਦੇਣ, ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਣ, ਬਹੁਤ ਵਧੀਆ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ ਤੁਹਾਨੂੰ।
ਜੀ ਜੀ ਜੀ। ਅੱਛਾ, ਇੱਕ ਹੋਰ ਬੜੀ ਅਹਿਮ ਗੱਲ ਹੈਗੀ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਇਹ ਬੰਦਾ ਇਸ ਬੂਟੀ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ, ਜਿਹੜੀ ਕਿ ਇੰਨੇ ਦਿਨਾਂ 'ਚ ਸਾਉਣ ਭਾਦੋ 'ਚ ਕੱਚੇ ਥਾਵਾਂ ਦੇ ਉੱਤੇ ਮੁਫਤ 'ਚ ਮਿਲ ਜਾਂਦੀ ਹੈ, ਤੇ ਉਹਦੀ ਜ਼ਿੰਦਗੀ ਹੈਗੀ ਹੈ ਨਵੀਂ ਹੋ ਜਾਂਦੀ ਹੈ, ਇਹਦੇ ਨਾਮ ਵਾਂਗੂ ਪੁਨਰਨਵਾ। ਤੁਸੀਂ ਕਿਹਾ ਸੀ ਮੈਨੂੰ ਬੁਲਾਉਣ ਲੱਗੇ ਵੀ ਅੱਜ ਤੁਹਾਨੂੰ ਇਸ ਤਰ੍ਹਾਂ ਦਾ ਨੁਸਖਾ ਦੇਵਾਂਗੇ, ਤੁਸੀਂ ਬਾਗੋ ਬਾਗ ਹੋ ਜਾਓਗੇ, ਸਰੀਰ ਦੀਆਂ ਸਾਰੀਆਂ ਲਗਭਗ ਲਗਭਗ। ਹੋਰ ਕਿਹਨਾਂ ਦੇ ਉੱਤੇ ਇਹ ਕੰਮ ਕਰਦਾ ਹੈਗਾ ਖਾਸ ਕਰਕੇ? ਜੇਕਰ ਅਸੀਂ ਤੁਸੀਂ ਕਹਿ ਰਹੇ ਵੀ ਸੋਜੇ ਨੂੰ ਚੂਸ ਲੈਂਦਾ ਹੈ ਸਰੀਰ ਦੇ ਵਿੱਚੋਂ, ਸੋਜੇ ਨੂੰ ਕਿਵੇਂ ਚੂਸਦਾ ਜੀ?
ਸੋਜਾ ਦਾ ਫਰੂਕੀ ਸਾਹਿਬ ਕਿਸੇ ਵੀ ਪ੍ਰਕਾਰ ਦਾ ਹੋਵੇ, ਅੰਦਰੂਨੀ ਸੋਜ ਹੋਵੇ, ਬਾਹਰੀ ਸੋਜ ਹੋਵੇ, ਮੋਚ ਸੱਟ ਲੱਗ ਜਾਵੇ, ਮੋਚ ਆ ਜਾਵੇ, ਹਰ ਤਰ੍ਹਾਂ ਦੀ ਸੋਜ ਨੂੰ ਬਿਲਕੁਲ ਖਤਮ ਕਰ ਦਿੰਦੀ ਹੈ ਇਹ।
ਕਿਸੇ ਵੀ ਤਰ੍ਹਾਂ ਦਾ,
ਜਿਹਨਾਂ ਅਥਰਾਈਟਸ ਹੋ ਜਾਂਦਾ, ਜਿਨ੍ਹਾਂ ਦੇ ਜੋੜਾਂ 'ਚ ਗਠੀਆ, ਜਿਹਦੇ ਗਠੀਏ ਦੇ ਜੋੜਾਂ ਦੇ ਵਿੱਚ ਸੋਜ ਆ ਜਾਂਦੀ ਆ, ਦਰਦ ਹੋਣ ਲੱਗ ਜਾਂਦਾ, ਜਿਨ੍ਹਾਂ ਨੂੰ ਉਹ ਪ੍ਰੋਬਲਮ ਆ, ਉਹਨਾਂ ਨੂੰ ਤਾਂ ਬਹੁਤ ਹੀ ਵਧੀਆ ਗੁਣਕਾਰੀ ਬੂਟੀ ਹੈ ਜੀ ਇਹ।
ਆਰਥਰਾਈਟਿਸ ਕੀ ਹੁੰਦਾ ਜੀ?
ਇਹਦਾ ਕਾੜਾ ਬਣਾ ਕੇ ਲੈਣਾ ਚਾਹੀਦਾ ਉਹਨਾਂ ਨੂੰ। ਇਹਦਾ ਕਾੜਾ ਦੇਖੋ, ਹੁਣ ਇੰਨਾ ਕੁ ਪੀਸ ਲੈ ਲੈਣਾ ਇਹਦਾ, ਇੰਨਾ ਕੁ ਲੈ ਕੇ ਇਹਨੂੰ ਟੁਕੜੇ ਕਰ ਲਓ, ਉਹਦੇ ਕੱਟ ਲਓ, ਇਹਨੂੰ ਕਰਦ ਨਾਲ ਕੱਟ ਲਓ, ਸੌਖਾ ਹੀ ਹੁੰਦਾ, ਨਰਮੀ ਹੁੰਦੀ ਆ ਇਹ। ਕੱਟ ਕੇ ਇਹਨੂੰ ਉਬਾਲਣਾ ਸ਼ੁਰੂ ਕਰ ਦਿਓ। ਇਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਲਓ। ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਚਾਹੇ ਖਾਲੀ ਪੇਟ ਲੈ ਲਓ, ਚਾਹੇ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਲੈ ਲਓ, ਦੋਨਾਂ ਤਰੀਕਿਆਂ ਨਾਲ ਅਸੀਂ ਇਹਨੂੰ ਲੈ ਸਕਦੇ ਹਾਂ। ਇਹਨੂੰ ਲੈ ਕੇ ਤੁਸੀਂ, ਮੈਂ ਕਹਿੰਦਾ ਜੀ, 1 ਤੋਂ 2 ਮਹੀਨੇ ਇਹਦਾ ਇਸਤੇਮਾਲ ਕਰੋ, ਤੁਸੀਂ ਦੇਖੋਗੇ ਵੀ 15 ਦਿਨਾਂ ਦੇ ਵਿੱਚ, 10 ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ। ਸੋਜ ਤੁਹਾਡੀ ਘਟਣੀ ਸ਼ੁਰੂ ਹੋ ਜਾਂਦੀ ਆ, ਜਿੰਨੇ ਵੀ ਤੁਹਾਡੇ ਜੋੜਾਂ 'ਚ ਦਰਦ ਆ ਠੀਕ ਹੋਣਾ ਸ਼ੁਰੂ ਹੋ ਜਾਂਦਾ। ਜਿਹੜੇ ਗਠੀਏ ਵਾਲੇ ਪੇਸ਼ੈਂਟ ਨੇ, ਉਹਨਾਂ ਨੂੰ ਤਾਂ ਬਹੁਤ ਵਧੀਆ ਰਿਜ਼ਲਟ ਦੇ ਜਾਂਦੀ ਹੈ ਜੀ ਇਹ। ਜਿਨ੍ਹਾਂ ਦੇ ਸੋਜ, ਮੰਨ ਲਓ ਹੁਣ ਤੁਸੀਂ ਦੇਖਿਆ ਹੋਣਾ ਕਈਆਂ ਦੇ ਪੈਰਾਂ 'ਚ ਸੋਜ ਆ ਗਈ, ਕਿਸੇ ਦੇ ਮੂੰਹ 'ਤੇ ਸੋਜ ਆ ਗਈ, ਅੱਖਾਂ 'ਚ ਸੋਜ ਆ ਗਈ, ਹੈ ਨਾ, ਅੱਖਾਂ ਦੇ ਜਿਹੜੀਆਂ ਗੰਨੀਆਂ ਹੁੰਦੀਆਂ ਇਹਨਾਂ 'ਤੇ ਸੋਜ ਆ ਗਈ, ਉਹ ਸਾਰਿਆਂ 'ਤੇ ਹੀ ਕੰਮ ਕਰਦਾ ਫਰੂਕੀ ਸਾਹਿਬ ਇਹ। ਇਹਦਾ ਅਸੀਂ ਪਚੰਗ ਹੀ ਯੂਜ਼ ਕਰ ਸਕਦੇ ਹਾਂ, ਪਾਊਡਰ ਫਾਰਮ 'ਚ ਵੀ ਕਰ ਸਕਦੇ ਹਾਂ ਅਸੀਂ, ਕਾੜਾ ਬਣਾ ਕੇ ਵੀ ਕਰ ਸਕਦੇ ਹਾਂ। ਇਹਦੇ ਪਾਊਡਰ ਫਾਰਮ ਦੇ ਵਿੱਚ ਕੀ ਹੈ, ਇਹਨੂੰ ਇਦਾਂ ਲੈ ਲਓ, ਅੱਜ ਕੱਲ੍ਹ ਬਹੁਤ ਹੁੰਦੀ ਹੈ, ਜਿਵੇਂ ਤੁਸੀਂ ਦੱਸਿਆ ਵੀ ਇਹ ਆਪਣਾ ਸਾਉਣ ਭਾਦੋਂ 'ਚ ਹੀ ਹੁੰਦੀ ਹੈ। ਸਾਉਣ ਦਾ ਜਦੋਂ ਬਰਸਾਤ ਤੋਂ ਪਹਿਲੀ ਬਰਸਾਤ 'ਚ ਇਹ ਉੱਗਣੀ ਸ਼ੁਰੂ ਹੋ ਜਾਂਦੀ ਆ, ਉਸ ਤੋਂ ਬਾਅਦ ਇਹ ਭਾਦੋਂ ਤੱਕ ਚੱਲਦੀ ਆ, ਉਸ ਤੋਂ ਬਾਅਦ ਇਹ ਸੁੱਕ ਜਾਂਦੀ ਆ। 2 ਮਹੀਨੇ ਹੀ ਜ਼ਿਆਦਾ ਸੀਜ਼ਨ ਹੁੰਦਾ ਇਹਦਾ। ਇਹਨੂੰ ਤੁਸੀਂ ਲੈ ਲਓ, ਪੱਟ ਕੇ ਇਹਨੂੰ ਸੁਕਾ ਲਓ, ਸੁਕਾ ਕੇ ਇਹਦਾ ਪਾਊਡਰ ਬਣਾ ਕੇ ਰੱਖ ਲਓ। ਜੇ ਤੁਸੀਂ ਪਾਊਡਰ ਫਾਰਮ 'ਚ ਲੈਣੀ ਆ, 2 ਤੋਂ 3 ਗ੍ਰਾਮ ਦੀ ਮਾਤਰਾ ਜਾਂ 3 ਤੋਂ 4 ਗ੍ਰਾਮ ਦੀ ਮਾਤਰਾ ਇਹਦੇ 'ਚ ਤੁਸੀਂ ਲੈ ਸਕਦੇ ਹੋ, ਰੋਟੀ ਖਾਣ ਤੋਂ ਬਾਅਦ ਵੀ, ਪਹਿਲਾਂ ਵੀ, ਦੋਨੇ ਤਰੀਕਿਆਂ ਨਾਲ।
ਜੀ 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 ਸੋ ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਇੱਕ ਵਾਰ ਫਿਰ।
ਤੁਹਾਡਾ ਵੀ ਬਹੁਤ ਬਹੁਤ।
ਸਾਡੀਆਂ ਭੈਣਾਂ ਨਾਲ ਕੀ ਫਾਇਦਾ, ਸਾਡੀਆਂ ਭੈਣਾਂ ਨੂੰ ਕੀ ਫਾਇਦਾ, ਜਿਹੜੀਆਂ ਸਾਡੀਆਂ ਮਾਵਾਂ ਨੂੰ ਇਸ ਨਵੀਂ ਜਨਮ ਦੇਣ ਵਾਲੀ ਬੂਟੀ ਦਾ ਕੀ ਫਾਇਦਾ ਹੋਣ ਵਾਲਾ?
ਇਹਦੇ ਕਾਫੀ ਫਾਇਦੇ ਨੇ ਵੀਰ ਜੀ। ਜਿਵੇਂ ਮੈਂਸਸ ਦੇ ਵਿੱਚ ਸੋਜ ਆਉਣ ਲੱਗ ਜਾਂਦੀ ਹੈ ਪੇਟ ਦੇ ਨੀਚੇ ਥੱਲੇ, ਜਾਂ ਉੱਦਾਂ ਵੀ ਸੋਜ ਰਹਿੰਦੀ ਆ, ਉਹਦੇ ਲਈ ਬਹੁਤ ਫਾਇਦੇਮੰਦ ਹੈ ਇਹ। ਇਹਦਾ ਕਾੜਾ ਬਣਾ ਕੇ ਪੀ ਸਕਦੇ ਆ।
ਜੀ ਜੀ ਤੁਸੀਂ ਕਹਿ ਰਹੇ ਸੀ ਵੀ ਮਤਲਬ ਜਿਹਨੂੰ ਮਹੀਨੇ ਨਾਲ ਸੰਬੰਧਿਤ ਕੋਈ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ, ਪੀਰੀਅਡਸ ਨਾਲ ਸੰਬੰਧਿਤ ਪ੍ਰੋਬਲਮਾਂ ਹੈਗੀਆਂ ਨੇ, ਜਾਂ ਫਿਰ ਜਿਨ੍ਹਾਂ ਨੂੰ ਅਸੀਂ ਕਹਿ ਲਈਏ ਕਿ ਦਰਦ ਇੰਨਾ ਜ਼ਿਆਦਾ ਹੁੰਦਾ ਅਸਹਿਜ ਹੋ ਜਾਂਦੇ ਨੇ ਜਿਹੜੀਆਂ,
ਉਹਨਾਂ ਲਈ ਵੀ ਬਹੁਤ ਕਾਰਗਰ ਹੈ ਜੀ।
ਉਹਨਾਂ ਦਾ ਉਹ ਇਸਤੇਮਾਲ ਕਿਵੇਂ ਕਰਨ?
ਉਹ ਵੀ ਇੱਦਾਂ ਇੰਨਾ ਕੁ ਟੁਕੜਾ ਲੈ ਕੇ, ਜੇ ਉਬਾਲ ਕੇ ਪੀਣਾ ਤਾਂ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਲੈਣਾ, ਜਦੋਂ ਅੱਧਾ ਗਲਾਸ ਰਹਿ ਗਿਆ ਤਾਂ ਉਹਨੂੰ ਘੁੱਟ ਘੁੱਟ ਕਰਕੇ ਪੀਣਾ।
ਠੀਕ ਹੈ ਜੀ।
ਚਾਹੇ ਖਾਣਾ ਖਾਣ ਤੋਂ ਬਾਅਦ ਪੀ ਲਓ, ਚਾਹੇ ਖਾਣਾ ਖਾਣ ਤੋਂ ਪਹਿਲਾਂ ਪੀ ਲਓ।
ਹੋਰ ਕੀ ਫਾਇਦੇ ਹੋਣ ਵਾਲੇ ਨੇ? ਤੁਸੀਂ ਕਹਿ ਰਹੇ ਸੀ ਵੀ ਅਣਗਿਣਤ ਫਾਇਦੇ ਹੈਗੇ ਨੇ ਇਹਦੇ।
ਇਹਦੇ ਚਿਹਰੇ ਲਈ ਬਹੁਤ ਵਧੀਆ ਹੁੰਦੇ ਨੇ ਜੀ, ਜਿਨ੍ਹਾਂ ਤੇ ਝੁਰੜੀਆਂ ਪੈ ਜਾਣ ਜਾਂ ਮਾਸ ਢਿੱਲਾ ਹੋ ਜਾਵੇ ਉਮਰ ਤੋਂ ਪਹਿਲਾਂ, ਉਹਦੇ ਲਈ ਬਹੁਤ ਵਧੀਆ ਹੈ।
ਠੀਕ ਹੈ,
ਬੂਟੀ ਹੈਗੀ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ। ਇੱਕ ਵਾਰ ਫਿਰ ਤੋਂ ਅਸੀਂ ਡਾਕਟਰ ਅਮਨਪ੍ਰੀਤ ਜੀ ਹੋਰਾਂ ਨਾਲ ਜੁੜਦੇ ਹਾਂ। ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਪੁਨਰਨਵਾ ਹੈ, ਇਹਦੇ ਨਾਲ ਇੱਕ ਹੋਰ ਜੜੀ ਬੂਟੀ ਹੈਗੀ ਜਿਹੜੀ ਅਕਸਰ ਸਾਡੇ ਪੰਜਾਬ 'ਚ ਇਹਨਾਂ ਦਿਨਾਂ ਦੇ ਵਿੱਚ ਹੋ ਜਾਂਦੀ ਹੈ। ਇਹ ਦੋਨਾਂ ਦਾ ਕੰਬੀਨੇਸ਼ਨ ਹੈਗਾ, ਇੱਕ ਇੱਕ 11 ਵਾਲਾ ਕੰਮ ਕਰਦੇ ਨੇ।
ਹਾਂਜੀ ਫਰੂਕੀ ਸਾਹਿਬ, ਇੱਕ ਨਾ ਪਹਿਲਾਂ ਮੈਂ ਉਹ ਬੂਟੀ ਦਿਖਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਜਿਨ੍ਹਾਂ ਦੀ ਹਾਰਟ ਬਲੌਕ ਦਾ ਨਾ, ਜਿਹੜੇ ਕਹਿੰਦੇ ਨੇ ਹਾਰਟ ਦੀ ਸਵੈਲਿੰਗ ਆ ਗਈ, ਹਾਰਟ 'ਚ ਬਲੌਕੇਜ ਹੋ ਗਈ, ਜਾਂ ਹਾਰਟ ਦੀ ਕੋਈ ਵੀ ਪ੍ਰੋਬਲਮ ਆ, ਸਾਹ ਜ਼ਿਆਦਾ ਚੜ੍ਹਦਾ ਹੋਵੇ, ਜਿਨ੍ਹਾਂ ਨੂੰ ਮੰਨ ਲਓ ਕਈ ਵਾਰ ਪਿਸ਼ਾਬ ਵਾਲੀ ਥੈਲੀ 'ਚ ਕੋਈ ਪ੍ਰੋਬਲਮ ਆ ਜਾਂਦੀ ਆ, ਅਲਸਰ ਹੋ ਜਾਂਦੇ ਨੇ ਜਾਂ ਪਿਸ਼ਾਬ ਘੱਟ ਆਉਣ ਲੱਗ ਜਾਂਦਾ, ਉਹ ਸਾਰਿਆਂ ਲਈ ਬਹੁਤ ਵਧੀਆ ਕੰਮ ਕਰਦੀ ਆ। ਅਜਮਾ ਕੇ ਦੇਖਿਓ, ਜਿਨ੍ਹਾਂ ਦੇ ਲੀਵਰ ਫੈਟੀ ਆ, ਜਿਨ੍ਹਾਂ ਦੀ SGOT SGPT ਨਹੀਂ ਘਟਦੀ, ਤੁਸੀਂ ਇਹਨੂੰ 15 ਦਿਨ ਪੀ ਕੇ ਦੇਖੋ, SGOT SGPT ਲੱਭਣੀ ਵੀ ਨਹੀਂ ਕਿੱਥੇ ਗਈ। ਬਾਕੀ ਜਿਹੜਾ ਫਰੂਕੀ ਸਾਹਿਬ ਮੈਂ ਤੁਹਾਨੂੰ ਦੱਸਿਆ ਸੀਗਾ, ਇਹਦੇ ਨਾਲ ਇੱਕ ਅਸੀਂ ਹੋਰ ਤੁਹਾਨੂੰ ਬੂਟੀ ਦਿਖਾਵਾਂਗੇ, ਉਹਦੇ ਕੀ ਫਾਇਦੇ ਨੇ। ਉਹਦੇ ਵਿੱਚ ਜਿਨ੍ਹਾਂ ਨੂੰ ਕਾਲਾ ਪੀਲੀਆ, ਹੈਪੇਟਾਈਟਸ ਬੀ, ਹੈਪੇਟਾਈਟਸ ਸੀ ਜਿਹਨੂੰ ਵੀ ਆ, ਜੇ ਉਹਨਾਂ ਦਾ ਹੈਪੇਟਾਈਟਸ ਨਹੀਂ ਠੀਕ ਹੁੰਦਾ ਤਾਂ ਇਹਨੂੰ ਅਜਮਾ ਕੇ ਦੇਖੋ, ਤੁਹਾਨੂੰ ਕਦੇ ਵੀ ਨਿਰਾਸ਼ ਨਹੀਂ ਕਰੂਗੀ ਇਹ ਬੂਟੀ। ਬਹੁਤ ਵਧੀਆ ਰਿਜ਼ਲਟ ਦੇਣ ਵਾਲੀ ਆ। ਉਹ ਮੈਂ ਤੁਹਾਨੂੰ ਦਿਖਾਣਾ, ਆਪਣੇ ਕੋਲੇ ਹੀ ਖੜੀ ਆ, ਆਪਣੇ ਪਿੱਛੇ ਹੀ।
ਜੀ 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 ਜੀ, ਤੁਸੀਂ ਇਹ ਦੇਖੋ, ਇੱਕ ਹੋਰ ਬੂਟੀ ਹੈਗੀ ਹੈ ਜਿਹੜੀ ਡਾਕਟਰ ਸਾਹਿਬ ਦਿਖਾ ਰਹੇ ਨੇ।
ਆਹ ਦੇਖੋ।
ਇਹ ਕਿਹੜੀ ਬੂਟੀ ਹੈ ਜੀ ਫਿਰ ਡਾਕਟਰ ਸਾਹਿਬ?
ਇਹਨੂੰ ਫਰੂਕੀ ਸਾਹਿਬ ਨਾਗਰ ਮੋਥਾ ਕਹਿੰਦੇ ਆ। ਇਹਨੂੰ ਕੀ ਕਰਨਾ, ਇਹ ਚਲੋ ਹੁਣ ਆਪਣੇ ਕੋਲ ਪੱਟਣ ਨੂੰ ਨਹੀਂ ਹੈਗਾ, ਜੇ ਇਦਾਂ ਕਰਾਂਗੇ ਇਹਦੇ ਵਿੱਚੋਂ ਸ਼ਾਇਦ ਨਾ ਨਿਕਲੇ। ਇਹਦੇ ਵਿੱਚ ਨਾ ਇੱਕ ਐ ਆ ਦੇਖੋ ਨਿਕਲਿਆ, ਚਲੋ ਇਹਨੂੰ ਇਦਾਂ ਪੱਟ ਲੈਣਾ। ਇਹਦੇ ਵਿੱਚ ਇੱਥੇ ਨਾ ਇਹ ਛੋਟਾ ਹਜੇ, ਇਹਦੇ ਵਿੱਚ ਇੱਥੇ ਗੱਠ ਬਣ ਜਾਂਦੀ ਆ ਵਾਲੀ। ਇਹਨੂੰ ਅਸੀਂ ਗੱਠ ਨੂੰ ਕੀ ਕਰਨਾ, ਇਹਨੂੰ ਅਸੀਂ ਇੰਨਾ ਕੱਟ ਲੈਣਾ, ਆਇਆ ਨਹੀਂ ਸਾਨੂੰ ਕੋਈ ਚਾਹੀਦਾ ਹੈਗਾ। ਆਹ ਵਾਲੀਆਂ ਅਸੀਂ ਇਕੱਠੀਆਂ ਕਰ ਲੈਣੀਆਂ, ਇਕੱਠੀਆਂ ਕਰਕੇ ਇਹਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਇਹਨੂੰ ਸਵੇਰੇ ਖਾਣਾ ਖਾਣ ਤੋਂ ਪਹਿਲਾਂ ਇੱਕ ਚਮਚ ਇਹਦਾ, ਆ ਜਿਹੜਾ ਪੁਨਰਵਾ ਇਹਦਾ ਕਾੜਾ ਬਣਾ ਲੈਣਾ ਤੁਸੀਂ। ਕਾੜਾ ਬਣਾ ਕੇ ਇਹਦੇ ਨਾਲ ਤੁਸੀਂ ਲੈਣਾ ਇਹਨੂੰ, ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ। ਬਾਹਲੇ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ। ਤੁਸੀਂ ਇੱਕ ਵਾਰ ਜਿਨ੍ਹਾਂ ਦਾ ਲੀਵਰ ਖਰਾਬ ਹੋ ਚੁੱਕਿਆ, ਜਿਨ੍ਹਾਂ ਨੂੰ ਹੈਪੇਟਾਈਟਸ ਆ, ਉਹ ਇਹਨੂੰ ਅਜਮਾ ਕੇ ਦੇਖਣ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੱਕ ਫ੍ਰੀ ਵਾਲੀ ਚੀਜ਼ ਸਾਨੂੰ ਦੱਸੀ ਆ ਡਾਕਟਰ ਸਾਹਿਬ ਨੇ ਤਾਂ ਇੰਨੇ ਵਧੀਆ ਰਿਜ਼ਲਟ। ਫਰੂਕੀ ਸਾਹਿਬ, ਜਿਹੜੇ ਹੁਣ ਸਾਡੀ ਇਲੈਕਟ੍ਰੋਪੈਥੀ ਆ, ਇੱਥੇ ਮੈਂ ਤੁਹਾਨੂੰ ਦੱਸਦਾ, ਸਾਨੂੰ ਬਹੁਤ ਆ ਕੇ ਪੁੱਛੇ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ। ਦੇਖੋ, ਕੁਦਰਤ ਨੇ ਸਾਨੂੰ ਦਿੱਤੀਆਂ ਨੇ ਇਹ। ਕੁਦਰਤ ਕਦੇ ਵੀ ਸਾਨੂੰ ਇਦਾਂ ਦੀ ਕੋਈ ਬੂਟੀ ਨਹੀਂ ਦਿੰਦਾ, ਸਾਨੂੰ ਇਦਾਂ ਦਾ ਕੋਈ ਪੌਦਾ ਨਹੀਂ ਦਿੰਦਾ ਜਿਹੜਾ ਸਾਨੂੰ ਨੁਕਸਾਨ ਪਹੁੰਚਾਵੇ। ਜਿਹੜੇ ਨੁਕਸਾਨ ਵਾਲੇ ਹੁੰਦੇ ਨੇ ਉਹ ਉਹਨਾਂ ਨੇ ਅਲੱਗ ਰੱਖੇ ਹੋਏ ਨੇ, ਉਹ ਬਹੁਤ ਸਾਡੇ ਤੋਂ ਦੂਰ ਹੁੰਦੇ ਨੇ, ਉਹ ਅਸੀਂ ਉੱਥੇ ਤੱਕ ਪਹੁੰਚ ਨਹੀਂ ਕਰ ਸਕਦੇ। ਉਹ ਪਹਾੜਾਂ 'ਚ ਜਾਂ ਕਿਤੇ ਉੱਚੀ ਜਗ੍ਹਾ ਤੇ ਉਹਨਾਂ ਨੇ ਦਿੱਤੇ ਹੁੰਦੇ ਨੇ ਜਿਹੜੇ ਨੁਕਸਾਨ ਕਰਦੇ। ਜਿਹੜੀਆਂ ਇਹ ਚੀਜ਼ਾਂ ਨੇ ਇਹ ਤੁਹਾਨੂੰ ਜੀਵਨ ਦੇਣ ਵਾਲੀਆਂ ਹੁੰਦੀਆਂ ਨੇ। ਨਾ ਘਬਰਾਇਆ ਕਰੋ, ਡਰਿਆ ਨਾ ਕਰੋ, ਇਹਨੂੰ ਲੈ ਸਕਦੇ ਹੋ ਤੁਸੀਂ, ਸੇਫ ਆ ਜੀ ਇਹ। ਇਹਦੇ ਵਿੱਚ ਅਸੀਂ ਅਰਕ ਕੱਢਦੇ ਹਾਂ ਇਹਨਾਂ ਦੇ, ਇਹਨਾਂ ਚੀਜ਼ਾਂ ਦੇ ਅਰਕ ਕੱਢ ਕੇ ਜਦੋਂ ਅਸੀਂ ਪੇਸ਼ੈਂਟ ਤੇ ਇਲਾਜ ਕਰਦੇ ਹਾਂ ਤਾਂ ਸਾਨੂੰ ਬਹੁਤ ਵਧੀਆ ਹੀ ਰਿਜ਼ਲਟ ਮਿਲਦੇ ਨੇ ਇਹਨਾਂ ਦੇ। ਇੱਕ ਸਾਡਾ ਪੌਦਾ ਫਰੂਕੀ ਸਾਹਿਬ, ਫਰੂਕੀ ਸਾਹਿਬ, ਸਾਨੂੰ ਪੌਦਾ ਜਿਹੜਾ ਸਾਨੂੰ ਆਕਸੀਜਨ ਦਿੰਦਾ, ਉਹ ਸਾਨੂੰ ਮੌਤ ਕਿੱਦਾਂ ਦੇ ਦੂਗਾ?
ਠੀਕ ਹੈ, ਨਹੀਂ
ਜਿਹਨੇ ਸਾਨੂੰ ਜੀਵਨ ਦਿੱਤਾ ਉਹ ਸਾਨੂੰ ਕਦੇ ਵੀ ਮੌਤ ਨਹੀਂ ਦੇ ਸਕਦਾ। ਬਹੁਤ ਲੋਕਾਂ ਦੇ ਮਨਾਂ ਦੇ ਵਿੱਚ ਬਿਠਾਇਆ ਗਿਆ ਜੀ, ਦੇਸੀ ਦਵਾਈਆਂ ਜਿਹੜੀਆਂ ਹੁੰਦੀਆਂ, ਨੈਚੁਰੋਪੈਥੀ ਹੁੰਦੀ ਆ, ਕਿਡਨੀਆਂ ਨੂੰ ਖਰਾਬ ਕਰ ਦਿੰਦੀ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਦੇ ਅੱਗੇ, ਜਿਹੜੇ ਲੋਕਾਂ ਦੇ ਮਨਾਂ ਵਿੱਚ ਇਦਾਂ ਦੀਆਂ ਗਲਤ ਅਫਵਾਹਾਂ ਉਡਾਉਂਦੇ ਨੇ ਉਹ ਬੰਦ ਕਰ ਦਿਓ। ਜਿਹੜੇ ਕਮੈਂਟ ਕਰਨ ਵਾਲੇ, ਜਿਹੜੇ ਗਲਤ ਕਮੈਂਟ ਕਰਦੇ ਵੀਡੀਓ 'ਚ, ਉਹਨਾਂ ਮੂਹਰੇ ਵੀ ਹੱਥ ਜੋੜ ਕੇ ਬੇਨਤੀ ਆ, ਨਾ ਕਰਿਆ ਕਰੋ। ਕਿਸੇ ਦੀ ਜ਼ਿੰਦਗੀ ਬਚਦੀ ਆ, ਬਚ ਲੈਣ ਦਿਓ। ਜੇ ਤੁਸੀਂ ਇੰਨੇ ਸਿਆਣੇ ਹੁੰਦੇ, ਤੁਹਾਡੇ ਘਰਾਂ 'ਚ ਹਰੇਕ ਦੇ ਘਰ 'ਚ ਇੱਕ ਪੇਸ਼ੈਂਟ ਹੁੰਦਾ, ਤੁਸੀਂ ਉਹਨੂੰ ਠੀਕ ਕਰ ਲੈਂਦੇ, ਤੁਸੀਂ ਵੀ ਡਾਕਟਰਾਂ ਕੋਲ ਨਾ ਜਾਂਦੇ। ਜੇ ਤੁਸੀਂ ਕਮੈਂਟ ਸਹੀ ਕਰੋਗੇ ਤਾਂ ਸਹੀ ਪਾਸੇ ਤੁਹਾਡੇ ਪੇਸ਼ੈਂਟ ਜਾਣਗੇ, ਸਹੀ ਤੁਹਾਡਾ ਇਲਾਜ ਹੋਊਗਾ। ਜੇ ਤੁਸੀਂ ਗਲਤ ਕਮੈਂਟ ਕਰੋਗੇ, ਜਿਹੜਾ ਵਿਚਾਰਾ ਦੀ ਜਾਨ ਬਚਣੀ ਉਹਦੀ ਵੀ ਨਹੀਂ ਬਚ ਸਕਦੀ।
ਜੀ ਜੀ
ਅਸੀਂ ਤਾਂ ਆਪਣਾ ਫਰਜ਼ ਨਿਭਾ ਰਹੇ ਹਾਂ, ਤੁਸੀਂ ਵੀ ਨਿਭਾਓ। ਜੇ ਤੁਸੀਂ ਕੁਝ ਨਹੀਂ ਕਰ ਸਕਦੇ ਤਾਂ ਕਮੈਂਟ ਵੀ ਮਾੜੇ ਨਾ ਕਰਿਆ ਕਰੋ, ਵਧੀਆ ਕਮੈਂਟ ਕਰਿਆ ਕਰੋ ਜਿਹਦੇ ਨਾਲ ਲੋਕਾਂ ਨੂੰ ਸਹੂਲਤ ਮਿਲ ਸਕੇ ਕੋਈ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਵੀ ਜਿਨ੍ਹਾਂ ਦੇ ਸਰੀਰ ਦੇ ਵਿੱਚੋਂ, ਜਿਨ੍ਹਾਂ ਦੇ ਪੈਰਾਂ ਦੇ ਵਿੱਚੋਂ, ਜਿਨ੍ਹਾਂ ਦੇ ਅਸੀਂ ਕਹਿ ਲਈਏ ਕੰਨਾਂ ਦੇ ਵਿੱਚੋਂ ਸੇਕ ਬਹੁਤ ਨਿਕਲਦਾ, ਉਹਦੇ ਵਾਸਤੇ ਫਿਰ ਇਹ ਨਗਰਮੋਥ ਹੈ ਜਾਂ ਫਿਰ ਇਹ ਪੁਨਰਵਾ?
ਦੇਖੋ ਫਰੂਕੀ ਸਾਹਿਬ, ਤਸੀਰ ਗਰਮ ਹੁੰਦੀ ਆ ਥੋੜ੍ਹੀ ਜਿਹੀ ਇਹਨਾਂ ਦੀ ਤਸੀਰ ਗਰਮ ਦੱਸੀ ਗਈ ਆ, ਲੇਕਿਨ ਜੇ ਇਹਦਾ ਇਸਤੇਮਾਲ ਕਰਨ ਦਾ ਤਰੀਕਾ, ਜੇ ਹੁਣ ਤੁਸੀਂ ਨਾਗਰ ਮੋਥਾ, ਜੇ ਤੁਹਾਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਆ, ਜੇ ਤੁਹਾਨੂੰ ਇਹਦੇ ਵਿੱਚ ਪਸੀਨਾ ਵੀ ਜ਼ਿਆਦਾ ਆਉਂਦਾ ਜਾਂ ਤੁਹਾਡੀ ਤਸੀਰ ਗਰਮ ਆ, ਤੁਸੀਂ ਨਾਗਰ ਮੋਥੇ ਨੂੰ ਆਂਵਲੇ ਦੇ ਰਸ ਨਾਲ ਲੈਣਾ ਜੀ।
ਜੀ ਜੀ। ਅੱਛਾ
ਤੁਸੀਂ ਆਂਵਲੇ ਦੇ ਰਸ ਨਾਲ ਲੈਣਾ ਸ਼ੁਰੂ ਕਰ ਦਿਓ, ਬਹੁਤ ਵਧੀਆ ਫਾਇਦੇ ਨੇ ਇਹਦੇ ਵੀ। ਇਹਦੇ ਵਿੱਚ ਵੀ ਕਈ ਬਿਮਾਰੀਆਂ ਟੁੱਟ ਜਾਂਦੀਆਂ ਨੇ, ਜਿਹਨੂੰ ਪੈਰਾਂ 'ਚੋਂ ਸੇਕ ਨਿਕਲਦਾ, ਕੰਨਾਂ 'ਚੋਂ, ਅੱਖਾਂ 'ਚੋਂ ਸੇਕ ਨਿਕਲਦਾ, ਪੂਰੀ ਬੋਡੀ ਪਸੀਨਾ ਜ਼ਿਆਦਾ ਆਉਂਦਾ, ਹਰ ਤਰ੍ਹਾਂ ਦੀ ਪ੍ਰੋਬਲਮ ਹੱਲ ਕਰ ਦਿੰਦਾ ਜੀ ਇਹ।
ਜੀ ਜੀ ਜੀ। ਅੱਛਾ, ਇੱਕ ਹੋਰ ਬੜੀ ਅਹਿਮ ਜਿਹੜੀ ਸਮੱਸਿਆ ਹੈਗੀ ਹੈ ਜੀ, ਇਸ ਵੇਲੇ ਜਦੋਂ ਬਰਸਾਤਾਂ ਦੇ ਦਿਨ ਹੁੰਦੇ ਨੇ, ਸਾਉਣ ਭਾਦੋ ਦਾ ਮੌਸਮ ਹੁੰਦਾ, ਉਸ ਵੇਲੇ ਸਾਡਾ ਜਿਹੜਾ ਡਾਈਜੈਸਟਿਵ ਸਿਸਟਮ ਹੈਗਾ, ਅਸੀਂ ਕੁਝ ਵੀ ਖਾ ਲਈਏ ਉਹ ਢਿੱਡ 'ਚ ਹੀ ਪਿਆ ਰਹਿੰਦਾ, ਹਜ਼ਮ ਨਹੀਂ ਹੁੰਦਾ, ਫਿਰ ਉਹਦੇ ਵਾਸਤੇ ਇਹ ਕੰਮ ਕਰੂ?
ਫਰੂਕੀ ਸਾਹਿਬ, ਪੁਨਰਵਾਸ ਤਾਂ ਮੈਂ ਤੁਹਾਨੂੰ ਦੱਸਿਆ, ਜਿਹਨੂੰ ਭੁੱਖ ਨਹੀਂ ਲੱਗਦੀ, ਜਿਹਨੂੰ ਪਿਸ਼ਾਬ ਕਹਿੰਦੇ ਨੇ ਰੁਕ ਰੁਕ ਕੇ ਆਉਂਦਾ, ਜਿਵੇਂ ਹੁਣ ਗਰਮੀਆਂ ਦਾ ਟਾਈਮ ਆ, ਆਪਾਂ ਪਾਣੀ ਤਾਂ ਬਹੁਤ ਪੀਂਦੇ ਹਾਂ, ਪਿਸ਼ਾਬ ਨਹੀਂ ਆਉਂਦਾ ਸਾਨੂੰ, ਆਉਂਦਾ ਨਹੀਂ, ਉਹ ਪਿਸ਼ਾਬ ਵੀ ਲਿਆਊਗਾ ਜੀ।
ਉਹਨਾਂ ਆਉਂਦਾ ਨਹੀਂ। ਜੀ ਜੀ।
ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਇਹ ਤਾਂ ਹਫ਼ਤੇ ਦੇ ਵਿੱਚ ਵਿੱਚ ਭੁੱਖ ਲੱਗਣ ਲਾ ਦੇਣੀ ਆ ਤੁਹਾਨੂੰ।
ਇੱਕ ਹਫ਼ਤੇ ਦੇ ਵਿੱਚ।
ਹਾਂਜੀ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ ਉਹਨਾਂ ਦਾ ਪੇਟ ਸਾਫ਼ ਹੋਣ ਲੱਗ ਜੂ।
ਠੀਕ ਹੈ।
ਜਿਹੜੀਆਂ ਆਂਤੜੀਆਂ ਦੇ ਵਿੱਚ ਮਲ ਜੰਮ ਗਿਆ ਜਾਂ ਆਂਤੜੀਆਂ ਖੁਸ਼ਕ ਹੋ ਗਈਆਂ, ਜਿਹੜੀਆਂ ਸਾਡੀਆਂ ਆਂਤੜੀਆਂ ਨੇ ਖੁਸ਼ਕ ਹੋ ਗਈਆਂ, ਉਹਦੇ ਵਿੱਚ ਜਿਵੇਂ ਕਹਿੰਦੇ ਨੇ ਅਸੀਂ ਨਸਾਂ ਦਾ ਜੀ ਵਿੱਚ ਮਲ ਜੰਮਣਾ ਸ਼ੁਰੂ ਹੋ ਗਿਆ, ਬਦਬੂ ਵਾਲੀ ਲੈਟਰੀਨ ਵਾਲੀ, ਗੰਦੇ ਪੱਦ ਆਉਣੇ ਸ਼ੁਰੂ ਹੋ ਗਏ, ਉਹ ਸਾਰੀਆਂ ਨੂੰ ਠੀਕ ਕਰ ਦਿੰਦਾ ਜੀ ਇਹ। ਇਹ ਤਾਂ ਮੈਂ ਤੁਹਾਨੂੰ ਦੱਸਿਆ ਜੀ, ਪੂਰੀ ਬਾਡੀ 'ਤੇ ਕੰਮ ਕਰਦਾ, ਪੂਰੇ ਸਰੀਰ 'ਤੇ ਕੰਮ ਕਰਦਾ। ਇਹ ਨਹੀਂ ਹੈਗਾ ਵੀ ਇਹਦਾ ਇੱਕ ਅੱਧਾ ਕੋਈ ਫਾਇਦਾ, ਬਹੁਤ ਵਧੀਆ ਰਿਜ਼ਲਟ ਨੇ। ਇਹਨੂੰ ਪਾਊਡਰ ਫਾਰਮ 'ਚ ਵੀ ਲੈ ਸਕਦੇ ਆ, ਇਹਨੂੰ ਅਸੀਂ ਕਾੜਾ ਬਣਾ ਕੇ ਵੀ ਲੈ ਸਕਦੇ ਹਾਂ। ਜਿਵੇਂ ਮੈਂ ਦੱਸਿਆ ਤੁਹਾਨੂੰ, ਦੋਨੇ ਤਰੀਕਿਆਂ ਨਾਲ ਲੈ ਸਕਦੇ ਹੋ ਇਹਨੂੰ।
ਜੀ ਜੀ ਜੀ।
ਜੀ।
ਅੱਛਾ, ਇਹ ਦੱਸੋ ਵੀ ਜਿਹੜੇ ਤੁਹਾਡੇ ਕੋਲ ਨੁਸਖੇ ਫਾਰਮੂਲੇ, ਮੰਨ ਲਓ ਕਿ ਬਹੁਤ ਵਾਰ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਬੰਦਾ ਅਪਣਾ ਲੈਂਦਾ, ਪਰ ਅਪਣਾਉਣ ਤੋਂ ਬਾਅਦ ਜਿੰਨਾ ਤੁਸੀਂ ਕਹਿੰਦੇ ਹੋ ਓਨਾ ਫਰਕ ਨਹੀਂ ਪੈਂਦਾ, ਫਿਰ ਉਹਦਾ ਕਾਰਨ ਕੀ ਬਣਦਾ ਜੀ ਡਾਕਟਰ ਸਾਹਿਬ?
ਹਾਂ, ਉਹਦਾ ਕਾਰਨ ਵੀ ਤੁਹਾਨੂੰ ਇੱਥੇ ਮੈਂ ਦੱਸਦਾ ਫਰੂਕੀ ਸਾਹਿਬ। ਤੁਹਾਨੂੰ ਯਾਦ ਹੋਣਾ ਆਪਾਂ ਹਾਈਟ ਦੀ ਵੀਡੀਓ ਪਾਈ ਸੀਗੀ, ਉਹਦੇ ਵਿੱਚ ਮੈਂ ਨੁਸਖਾ ਦੱਸਿਆ ਸੀਗਾ।
ਜੀ ਜੀ,
ਉਹਦੇ ਵਿੱਚ ਮੈਂ ਦੱਸਿਆ ਸੋਇਆਬੀਨ ਦੀ ਦਾਲ, ਭੁੰਨੇ ਹੋਏ ਛੋਲੇ, ਮੂੰਗਫਲੀ ਕੱਚੀ ਤੇ ਗੁੜ ਦੇ ਨਾਲ ਲੈਣ ਨੂੰ।
ਠੀਕ ਹੈ,
ਉਹ ਮੈਂ ਕਿਹਾ ਸੀ ਜੀ ਭਿਉਂ ਕੇ ਸਵੇਰੇ ਉਬਾਲ ਕੇ ਉਹਨੂੰ ਬੱਚਿਆਂ ਨੂੰ ਦੇਣਾ। ਲੋਕਾਂ ਨੇ ਕੀ ਕੀਤਾ, ਕਿਸੇ ਨੇ ਸ਼ੇਕ ਬਣਾਤਾ ਜੀ ਉਹਦਾ, ਕਿਸੇ ਨੇ ਉਹਦਾ ਸ਼ੇਕ ਬਣਾ ਲਿਆ, ਕਿਸੇ ਨੇ ਜੀ ਉਹਨੂੰ ਪਾਣੀ ਦੇ ਵਿੱਚ ਘੋਲ ਕੇ ਦੇਤਾ, ਕਿਸੇ ਨੇ ਉਹ ਨੁਸਖਾ ਹੀ ਚੇਂਜ ਕਰਤਾ, ਉਹ ਨੁਸਖੇ ਦੀ ਤਸੀਰ ਹੀ ਚੇਂਜ ਕਰਤੀ।
ਓਕੇ,
ਉਹ ਫਿਰ ਤੁਹਾਨੂੰ ਫਾਇਦਾ ਕਰਨ ਦੀ ਬਜਾਏ ਨੁਕਸਾਨ ਕਰ ਸਕਦੇ ਨੇ। ਜਿੱਦਾਂ ਨੁਸਖਾ ਦੱਸਿਆ ਹੁੰਦਾ ਉੱਦਾਂ ਹੀ ਤੁਸੀਂ ਇਸਤੇਮਾਲ ਕਰੋਗੇ ਤਾਂ ਵਧੀਆ ਰਿਜ਼ਲਟ ਲਓਗੇ, ਨਹੀਂ ਤਾਂ ਇਹ ਆਪਾਂ ਨੂੰ ਫਾਇਦਾ ਨਹੀਂ ਕਰੂ ਤਾਂ ਫਿਰ ਨੁਕਸਾਨ ਵੀ ਨਹੀਂ ਕਰਨਾ। ਚਲੋ ਮੈਂ ਇਹ ਇੱਥੇ ਆ ਜਾਣਾ ਵੀ ਨੁਕਸਾਨ ਵੀ ਨਹੀਂ ਕਰੂ, ਲੇਕਿਨ ਇਹਨੇ ਫਾਇਦਾ ਨਹੀਂ ਕਰਨਾ ਤੁਹਾਨੂੰ ਕੋਈ।
ਓਕੇ। ਜੈਸੇ ਕਿਸੇ ਤੁਹਾਡੇ ਦੱਸੇ ਮੁਤਾਬਕ ਅਗਰ ਜਿਹੜਾ ਨੁਸਖਾ ਫਾਰਮੂਲਾ ਨਹੀਂ ਲਿਆ ਜਾਂਦਾ।
ਇਹਦੇ ਕਰਕੇ ਕੋਈ ਤਸੀਰ ਚੇਂਜ ਹੋ ਜਾਂਦੀ। ਹਾਂਜੀ, ਉਹੀ ਮੈਂ ਕਹਿੰਦਾ, ਜੇ ਨਹੀਂ ਲਿਆ ਜਾਂਦਾ ਤਾਂ ਫਿਰ ਇਹ ਫਾਇਦਾ ਵੀ ਨਹੀਂ ਕਰਦੇ।
ਜੀ ਜੀ ਜੀ।
ਜੇ ਜਿੱਦਾਂ ਦੱਸਿਆ ਹੋਇਆ ਜੇ ਤੁਸੀਂ ਉਸ ਹਿਸਾਬ ਨਾਲ ਹੀ ਇਹਦਾ ਇਸਤੇਮਾਲ ਕਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ, ਨਹੀਂ ਤਾਂ ਇਹਦੇ ਰਿਜ਼ਲਟ ਨਹੀਂ ਮਿਲਣੇ ਤੁਹਾਨੂੰ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਵੀ ਜਿਹੜੇ ਕਿਡਨੀਆਂ ਵਾਸਤੇ ਰਾਮਬਾਣ ਹੈਗਾ, ਲੀਵਰ ਵਾਸਤੇ ਰਾਮਬਾਣ ਹੈਗਾ ਇਹ ਜਿਹੜਾ ਇਹ ਪੌਦਾ।
ਹਾਂਜੀ, ਜਿਹੜੀ ਹੁਣ ਕਿਡਨੀ ਆ, ਕਿਡਨੀ ਦੇ ਮੈਂ ਤੁਹਾਨੂੰ ਦੱਸਦਾ, ਉਹਦੇ ਵਿੱਚ ਕੀ ਹੁੰਦਾ, ਸਵੈਲਿੰਗ ਹੋ ਜਾਂਦੀ ਆ, ਸਵੈਲਿੰਗ ਹੋ ਜਾਂਦੀ ਆ, ਪਿਸ਼ਾਬ ਘੱਟ ਜਾਂਦਾ, ਪਿਸ਼ਾਬ ਆਉਣਾ ਬੰਦ ਹੋ ਜਾਂਦਾ, ਹਨਾ।
ਜੀ,
ਉਹ ਮੁਤਰਾਲੀ ਕਿਹਾ ਗਿਆ ਇਹਨੂੰ। ਇਹਦੇ ਵਿੱਚ ਕੀ ਆ ਫਰੂਕੀ ਸਾਹਿਬ, ਮੂਤਰ ਦਾ ਆਉਣਾ ਘੱਟ ਜਾਂਦਾ। ਜਦੋਂ ਤੁਸੀਂ ਇਹਦਾ ਸੇਵਨ ਕਰਨਾ ਸ਼ੁਰੂ ਕਰ ਲਿਆ, ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਣਾ ਤੇ ਜਿਹੜੀ ਤੁਹਾਡੀਆਂ ਕਿਡਨੀਆਂ ਨੇ ਉਹ ਕੰਮ ਕਰਨੀਆਂ ਸ਼ੁਰੂ ਕਰ ਦਿੰਦੀਆਂ, ਜਿਹੜੀ ਉਹਦੀ ਸਵੈਲਿੰਗ ਆ ਉਹ ਘਟਣੀ ਸ਼ੁਰੂ ਹੋ ਜਾਂਦੀ ਆ, ਕਿਡਨੀਆਂ ਤੁਹਾਡੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਠੀਕ ਹੈ, ਠੀਕ ਹੈ। ਤੁਸੀਂ ਕਹਿ ਰਹੇ ਸੀ ਪੇਟ ਦੇ ਅਲਸਰ ਤਾਂ ਇਹ ਮਤਲਬ ਦਿਨਾਂ 'ਚ ਨਹੀਂ, ਇਹ ਘੰਟਿਆਂ 'ਚ ਹੀ ਸੈੱਟ ਕਰਨੇ ਸ਼ੁਰੂ ਕਰ ਦਿੰਦਾ।
ਪੇਟ ਦੇ ਅਲਸਰ, ਹਾਂਜੀ, ਜਿਨ੍ਹਾਂ ਦੇ ਹੁਣ ਪੇਟ 'ਚ ਅਲਸਰ ਹੋ ਗਏ, ਜਿਨ੍ਹਾਂ ਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਹੋ ਗਈ, ਜਿਨ੍ਹਾਂ ਨੂੰ ਬਵਾਸੀਰ ਆ, ਇਹ ਕਈ ਤਰ੍ਹਾਂ ਦੀਆਂ ਇੱਦਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਇਹ ਬਹੁਤ ਵਧੀਆ ਰਿਜ਼ਲਟ ਦਿੰਦਾ ਜੀ। ਇਹ ਜਿਨ੍ਹਾਂ ਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਹੋ ਗਈ ਉਹਨਾਂ ਨੂੰ ਵੀ ਬਹੁਤ ਵਧੀਆ ਰਿਜ਼ਲਟ,
ਮਤਲਬ ਰੋਟੀ ਖਾਣ ਤੋਂ ਬਾਅਦ ਫੌਰਨ ਪੋਟੀ ਦੀ ਜ਼ਰੂਰਤ ਪੈਂਦੀ ਹੈ ਜਾਣ ਦੀ।
IBS ਜਿਹਨੂੰ ਕਹਿ ਦਿੰਦੇ ਆ। ਹਾਂਜੀ, ਉਹ ਉਹਨਾਂ ਦੇ ਵੀ ਉੱਤੇ ਰਿਜ਼ਲਟ ਬੜਾ ਵਧੀਆ ਦਾ ਲਿਆ ਗਿਆ ਜੀ, ਉਹ ਵੀ ਇਹਦਾ ਇਸਤੇਮਾਲ ਕਰ ਸਕਦੇ ਆ। ਇੱਕ ਫਰੂਕੀ ਸਾਹਿਬ ਇੱਥੇ ਹੋਰ ਤੁਹਾਨੂੰ ਦੱਸਦਾ, ਜਿਨ੍ਹਾਂ ਨੂੰ ਨੀਂਦ ਘੱਟ ਆਉਂਦੀ ਆ, ਉਹ ਪੁਨਰਵਾ ਤੇ ਅਸ਼ਵਗੰਧਾ ਦੋਨਾਂ ਦਾ ਰਸ ਕੱਢ ਕੇ ਰੱਖ ਲਓ ਇੱਕ ਬੋਤਲ 'ਚ ਭਰ ਕੇ, 6 ਚਮਚ ਪੁਨਰਵਾ ਦੇ, 6 ਚਮਚ ਅਸ਼ਵਗੰਧਾ ਦੇ।
ਜੀ ਜੀ, ਓਕੇ, ਠੀਕ ਹੈ।
ਜਿਹਨੂੰ ਨੀਂਦ ਨਹੀਂ ਆਉਂਦੀ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਲਓ, ਇੰਨੀ ਵਧੀਆ ਨੀਂਦ ਆਊਗੀ, ਜਿੰਨੀਆਂ ਵੀ ਤੁਹਾਡੀਆਂ ਬ੍ਰੇਨ ਦੀਆਂ ਪ੍ਰੋਬਲਮਸ ਨੇ ਸਾਰੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੀ ਯਾਦਾਸ਼ਤ ਘੱਟ ਆ ਉਹ ਵੀ ਠੀਕ ਹੋਣੀ ਸ਼ੁਰੂ ਹੋ ਜਾਂਦੀ ਆ, ਬਹੁਤ ਵਧੀਆ ਰਿਜ਼ਲਟ ਆਉਣੇ ਸ਼ੁਰੂ ਹੋ ਜਾਂਦੇ ਆ ਫਰੂਕੀ ਸਾਹਿਬ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ ਜਾਂ ਇਹ ਫਾਰਮੂਲਾ ਨੁਸਖਾ ਤੁਹਾਡੇ ਕੋਲੋਂ ਸਮਝਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਤੁਹਾਡਾ ਟਰੀਟਮੈਂਟ ਦਾ ਕੀ ਤਰੀਕਾ ਹੈਗਾ? ਤੁਸੀਂ ਬੂੰਦਾਂ ਕਹਿੰਦੇ ਵੀ ਤੁਸੀਂ ਬੂੰਦਾਂ ਦੇ ਜ਼ਰੀਏ ਸਾਰਾ ਸਿਸਟਮ ਸੈੱਟ ਕਰ ਲੈਂਦੇ ਹੋ ਬੰਦੇ ਦਾ।
ਹਾਂਜੀ ਫਰੂਕੀ ਸਾਹਿਬ, ਸਾਡੀ ਜਿਹੜੀ ਹੁੰਦੀ ਆ ਇਲੈਕਟ੍ਰੋਪੈਥੀ ਮੈਡੀਸਨ ਹੁੰਦੀ ਹੈ, ਜਿਹਦੇ ਕੋਈ ਸਾਈਡ ਇਫੈਕਟ ਨਹੀਂ ਹੁੰਦੇ। ਅਸੀਂ ਇਹਨਾਂ ਚੀਜ਼ਾਂ ਦੇ ਅਰਕ ਕੱਢੇ ਹੁੰਦੇ ਨੇ, ਅਰਕ ਕੱਢ ਕੇ ਅਸੀਂ ਡ੍ਰੌਪਸ ਦਿੰਦੇ ਹਾਂ, ਉਹ ਬਿਮਾਰੀ ਅਕੋਰਡਿੰਗ ਹੁੰਦਾ ਕਿੰਨੇ ਡ੍ਰੌਪਸ ਦੇਣੇ ਆ, ਅਸੀਂ ਉਸ ਹਿਸਾਬ ਨਾਲ ਅਸੀਂ ਦਿੰਦੇ ਹਾਂ। ਜੇ ਕਿਸੇ ਨੂੰ ਬਿਮਾਰੀ ਵੱਧ ਜਾਂ ਘੱਟ ਆ ਤਾਂ ਅਸੀਂ ਉਸ ਹਿਸਾਬ ਨਾਲ ਉਹਨੂੰ ਫਿਰ ਸ਼ੀਸ਼ੀ ਇੱਕ ਲਾਉਣੀ ਆ, ਦੋ ਲਾਉਣੀ ਆ, ਤਿੰਨ ਲਾਉਣੀ ਆ, ਉਹ ਦੇਖ ਕੇ ਲਾਈ ਦੀਆਂ ਨੇ ਵੀ ਕਿਹੜੀ ਕਿਹੜੀ ਨਾਲ ਜੜੀ ਬੂਟੀ ਦਾ ਹੋਰ ਅਸੀਂ ਇਹਦੇ ਨਾਲ ਕੰਬੀਨੇਸ਼ਨ ਬਣਾ ਕੇ ਅਸੀਂ ਰਿਜ਼ਲਟ ਲਈਏ।
ਜੀ ਜੀ ਜੀ। ਚਲੋ ਅਸੀਂ ਇੱਕ ਆਖਰੀ ਸਵਾਲ ਹੈਗਾ ਜਿਹੜੇ ਮੇਰੇ ਮਨ ਦੇ ਵਿੱਚ ਆ ਰਿਹਾ ਹੈ, ਡਾਕਟਰ ਸਾਹਿਬਾ ਤੋਂ ਲੈਣਾ। ਡਾਕਟਰ ਸਾਹਿਬਾ, ਬਹੁਤ ਵਾਰ ਹੁੰਦਾ ਹੈ ਕਿ ਜਦੋਂ ਅਸੀਂ ਸਫ਼ਰ ਦੇ ਉੱਤੇ ਹੁੰਦੇ ਹਾਂ ਜਾਂ ਸਫ਼ਰ ਤੋਂ ਆਉਂਦੇ ਹਾਂ ਤਾਂ ਸਾਡਾ ਜਿਹੜਾ ਸਰੀਰ ਹੈਗਾ ਉਹ ਮਤਲਬ ਕਹਿ ਲਓ ਵੀ ਥੱਕ ਜਾਂਦਾ, ਟੁੱਟ ਜਾਂਦਾ। ਉਹਦਾ ਇਸਤੇਮਾਲ ਉਸ ਤਰ੍ਹਾਂ ਦੇ ਲਿਹਾਜ਼ ਦੇ ਵਿੱਚ ਕਈ ਵਾਰ ਹੁੰਦਾ ਕਿ ਜਦੋਂ ਸਰੀਰ ਅਸੀਂ ਬਾਹਰੋਂ ਆਉਂਦੇ ਹਾਂ ਤਾਂ ਸਾਡੇ ਪੈਰਾਂ 'ਤੇ ਸੋਜਾ ਵੀ ਹੁੰਦਾ, ਸਾਡੀਆਂ ਪਿੰਨੀਆਂ ਸੁੱਜ ਜਾਂਦੀਆਂ ਨੇ, ਕਈ ਵਾਰ ਸਾਡੀ ਮੂੰਹ 'ਤੇ ਵੀ ਸਵੈਲਿੰਗ ਆ ਜਾਂਦੀ ਹੈ। ਉਹ ਭੈਣਾਂ ਫਿਰ ਕੀ ਕਰਨ ਜੀ?
ਉਹ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਇਹ ਬੂਟੀ ਪੁਨਰਵਾ ਜਿਹੜੀ, ਇਹਦਾ ਇਸਤੇਮਾਲ ਕਰਨਾ, ਜਿਵੇਂ ਰੋਜ਼ ਪੀਣੀ ਹੈ, ਇੱਕ ਮਹੀਨਾ ਪੀਣ ਨਾਲ ਸਾਰੇ ਸਰੀਰ ਦੇ ਜਿਹੜੇ ਰੋਗ ਨੇ ਉਹ ਖਤਮ ਹੋ ਜਾਂਦੇ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਹੋਰ ਕੀ ਹੈਗਾ ਖਾਸ ਜਿਹੜਾ ਇਸ ਬੂਟੀ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਆਪਣੇ ਆਪ ਦੇ ਵਿੱਚ ਇਹ ਖਾਸ ਹੈਗੀ ਹੈ? ਹੋਰ ਕੀ ਖਾਸ ਹੈਗਾ ਜਿਹੜੀ ਤੁਸੀਂ ਲੱਗਦਾ ਕਿ ਵੀ ਜਿਹੜੇ ਤੰਦਰੁਸਤ ਬੰਦੇ ਨੇ, ਜਿਨ੍ਹਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ, ਉਹ ਇਸਤੇਮਾਲ ਕਰ ਸਕਦੇ ਨੇ? ਸਾਨੂੰ ਇਹ ਵੀ ਦੱਸ ਦਿਓ।
ਫਰੂਕੀ ਸਾਹਿਬ, ਇਹਦੇ ਤਾਂ ਮੈਂ ਇੱਕ ਹੋਰ ਤੁਹਾਨੂੰ ਦੱਸਣ ਜਾ ਰਿਹਾ। ਅੱਜ ਕੱਲ੍ਹ ਆਮ ਹੀ ਲੋਕਾਂ ਨੂੰ ਪ੍ਰੋਬਲਮ ਆ, ਜਿਹੜੇ ਕਹਿੰਦੇ ਨੇ ਸਾਡੇ ਖੱਲੀਆਂ ਪੈ ਜਾਂਦੀਆਂ ਨੇ, ਕਹਿੰਦੇ ਨੇ ਸਾਡੇ ਖੱਲੀਆਂ ਪੈਣੀਆਂ ਸ਼ੁਰੂ ਹੋ ਗਈਆਂ ਜਾਂ ਸਾਨੂੰ ਵੀਕਨੈਸ ਬਹੁਤ ਜ਼ਿਆਦਾ ਰਹਿੰਦੀ ਆ, ਜਦੋਂ ਅਸੀਂ ਥੋੜ੍ਹਾ ਜਿਹਾ ਤੁਰਦੇ ਹਾਂ ਸਾਹ ਚੜ੍ਹਨ ਲੱਗ ਜਾਂਦਾ, ਥੋੜ੍ਹਾ ਜਿਹਾ ਤੁਰਦੇ ਹਾਂ ਸਾਨੂੰ ਸਾਡੀਆਂ ਲੱਤਾਂ 'ਚ ਦਰਦ ਹੋਣ ਲੱਗ ਜਾਂਦਾ, ਥਕਾਵਟ ਰਹਿੰਦੀ ਆ, ਉਹਨਾਂ ਲਈ ਵੀ ਬਹੁਤ ਵਧੀਆ ਕੰਮ ਕਰਦਾ ਪੁਨਰਵਾ।
ਹਾਂਜੀ ਹਾਂ।
ਤੁਸੀਂ ਸਵੇਰੇ ਸ਼ਾਮ ਇਹਨੂੰ ਉਬਾਲ ਕੇ ਪੀਣਾ ਸ਼ੁਰੂ ਕਰ ਦਿਓ, ਖਾਲੀ ਪੇਟ ਲੈ ਲਓ ਇਹਨੂੰ, ਖਾਲੀ ਪੇਟ ਲੈਣ ਨਾਲ ਤੁਹਾਡੀ ਜਿਹੜੀ ਵੀਕਨੈਸ ਆ ਉਹ ਵੀ ਠੀਕ ਹੋ ਜਾਊਗੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਹਾਡੇ ਨਾਲ ਰਾਬਤਾ ਕਿਵੇਂ ਕਰੀਏ ਜੀ ਅਗਰ ਕਿਸੇ ਨੇ ਰਾਬਤਾ ਤੁਹਾਡੇ ਨਾਲ ਕਰਨਾ ਹੈ?
ਹਾਂਜੀ, AP electro homeopathy hospital, Ramgarh road, Sahnewal, near Anand Vihar colony. ਮਿਲਦਾ ਸਮਾਂ ਹੈਗਾ ਵਾ ਫਰੂਕੀ ਸਾਹਿਬ ਸਾਡਾ 10 ਤੋਂ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ। ਸਾਡੇ ਕੰਟੈਕਟ ਨੰਬਰ ਹੈਗੇ ਆ 99151 47604, 78146 99434। ਦੋਨਾਂ 'ਤੇ ਕਿਸੇ 'ਤੇ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਅੱਜ ਪੁਨਰਵਾ ਤੇ ਨਗਰ ਮੋਥੇ ਵਾਲਾ ਨੁਸਖਾ ਫਾਰਮੂਲਾ ਦਿੱਤਾ ਹੈ। ਆਹ ਦੇਖੋ ਤੁਸੀਂ, ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਆਮ ਕਰਕੇ ਸਾਡੇ ਘਰਾਂ ਦੇ ਵਿੱਚ ਜਿਹੜਾ ਇਹ ਨਗਰ ਮੋਥਾ ਹੈ ਔਰ ਜਿਹੜੀ ਪੁਨਰਨਵਾ ਦੀ ਬੂਟੀ ਹੈਗੀ ਹੈ, ਇਹਨਾਂ ਦਿਨਾਂ ਦੇ ਵਿੱਚ ਸਾਉਣ ਭਾਦੋ 'ਚ ਆਮ ਹੋ ਜਾਂਦੀ ਹੈ। ਸਾਡੇ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਬਗੈਰ ਕੋਈ ਪੈਸਾ ਤੁਹਾਡਾ ਖਰਚਵਾਏ ਮੁਫਤ ਦੇ ਵਿੱਚ ਜੋ ਚੀਜ਼ਾਂ ਸਾਨੂੰ ਕੁਦਰਤ ਨੇ ਦਿੱਤੀਆਂ ਨੇ, ਜੋ ਕੁਦਰਤ ਨੇ ਸਾਨੂੰ ਬਖਸ਼ੀਆਂ ਨੇ, ਜਿਸ ਦੇ ਜ਼ਰੀਏ ਅਸੀਂ ਵੱਖੋ ਵੱਖ ਦਿੱਕਤਾਂ ਪਰੇਸ਼ਾਨੀਆਂ ਬਿਨਾਂ ਡਾਕਟਰ ਕੋਲ ਜਾਏ ਦੂਰ ਕਰ ਸਕਦੇ ਹਾਂ, ਉਹਨਾਂ ਨੂੰ ਖਤਮ ਕਰ ਸਕਦੇ ਹਾਂ, ਉਹਨਾਂ ਨੂੰ ਹੱਲ ਕਰ ਸਕਦੇ ਹਾਂ। ਤਾਂ ਸਾਡੀ ਵੀਡੀਓ ਦਿਖਾਉਣ ਦਾ ਪਰਪਸ ਵੀ ਤੁਹਾਨੂੰ ਇਹੀ ਹੁੰਦਾ ਕਿ ਅਸੀਂ ਉਹਨਾਂ ਦਾ ਇਸਤੇਮਾਲ ਕਰਨਾ ਸਿੱਖੀਏ। ਪਰ ਜਿਹੜਾ ਇਹਦਾ ਇਸਤੇਮਾਲ ਹੈਗਾ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਇਸਤੇਮਾਲ ਕਰਨਾ ਹੈ ਤਾਂ ਉਸ ਤੋਂ ਪਹਿਲਾਂ ਤੁਸੀਂ ਡਾਕਟਰ ਨਾਲ ਕੰਸਲਟ ਜ਼ਰੂਰ ਕਰਨਾ ਹੈ, ਉਸ ਦੀ ਡਾਕਟਰ ਦੀ ਜਿਹੜੀ ਸਲਾਹ ਹੈਗੀ ਹੈ ਉਹ ਜ਼ਰੂਰ ਲੈਣੀ ਹੈ। ਬਿਨਾਂ ਡਾਕਟਰ ਦੇ ਸਲਾਹ ਤੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਸਖਾ, ਫਾਰਮੂਲਾ ਕਦੇ ਵੀ ਇਸਤੇਮਾਲ ਨਹੀਂ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਤੁਹਾਨੂੰ ਫਾਇਦੇ ਦੀ ਥਾਂ ਤੇ ਕਈ ਵਾਰ ਨੁਕਸਾਨ ਕਰ ਸਕਦਾ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਦਾ ਨੰਬਰ ਹੈਗਾ ਉਹ ਚਲਾ ਦਿੱਤਾ ਹੈ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।